ਅੱਛਾ ਡਾਕਟਰ ਸਾਹਿਬ, ਇੱਕ ਚੀਜ਼ ਹੋਰ ਹੈ ਕਿ ਜਿਸ ਤਰੀਕੇ ਦੇ ਨਾਲ ਐਸਜੀਪੀਸੀ ਇਲੈਕਸ਼ਨ ਦੀ ਤੁਸੀਂ ਜ਼ਿਕਰ ਕੀਤਾ, ਤਾਂ ਐਸਜੀਪੀਸੀ ਇਲੈਕਸ਼ਨ ਨੂੰ ਜਿਹੜੀਆਂ ਲੜਨ ਦੇ ਲਈ ਤੁਸੀਂ ਕੋਰਟ ਦੇ ਵਿੱਚ ਵੀ ਗਏ ਹੋ, ਉਹ ਵੀ ਲਗਾਤਾਰ ਕੇਸ ਚੱਲ ਰਹੇ ਆ, ਤਾਂ ਕੀ ਲੱਗਦਾ ਕਿ ਤੁਹਾਡੇ ਅਕੋਰਡਿੰਗ ਕੀ ਬਦਲਾਅ ਮੌਜੂਦਾ ਐਸਜੀਪੀਸੀ ਪ੍ਰਬੰਧ ਦੇ ਵਿੱਚ ਹੋਣਾ ਚਾਹੀਦਾ ਹੈ ਜਾਂ ਫਿਰ ਅਕਾਲ ਤਖਤ ਸਾਹਿਬ ਦੇ ਉੱਤੇ? ਕਿਉਂਕਿ ਉਹ ਸੰਸਥਾ ਤਾਂ ਹਮੇਸ਼ਾ ਹੀ ਸਰਮੌਰ ਰਹੇਗੀ, ਵਿਅਕਤੀ ਵਿਸ਼ੇਸ਼ ਨਾਲ ਕਿਸੇ ਦੇ ਗਿਲੇ ਸ਼ਿਕਵੇ ਹੋ ਸਕਦੇ ਆ, ਪਰ ਸੰਸਥਾਵਾਂ ਹਮੇਸ਼ਾ ਹੀ ਸਰਮੌਰ ਨੇ।
ਬਿਲਕੁਲ ਬਿਲਕੁਲ
ਜੇ ਇਸ ਦੇਸ਼ ਦੇ ਵਿੱਚ ਦੇਖਿਆ ਜਾਵੇ ਤਾਂ ਸਿੱਖਾਂ ਦੇ ਪੱਲੇ ਮੈਨੂੰ ਲੱਗਦਾ ਐਸਜੀਪੀਸੀ ਤੋਂ ਇਲਾਵਾ ਕੱਖ ਵੀ ਹੈ ਨਹੀਂ।
ਕੁਛ ਨਹੀਂ।
ਤੇ ਇਸ ਤਰੀਕੇ ਦੇ ਨਾਲ ਉਹਨਾਂ ਦਾ ਜਿਹੜਾ ਉਹ ਰੁਤਬਾ ਸੀ ਇੱਕ ਸਮੇਂ, ਜਿਸ ਤਰ੍ਹਾਂ ਤੁਸੀਂ ਵੇਰਵਾ ਦਿੱਤਾ ਕਿ ਬਹੁਤ ਉੱਚਾ ਰੁਤਬਾ ਸੀ, ਤਾਂ ਉਹ ਮੇਨਟੇਨ ਕਿਵੇਂ ਹੋਏਗਾ, ਤੁਹਾਨੂੰ ਕੀ ਲੱਗਦਾ?
ਦੇਖੋ, ਇਹਦੇ 'ਚ ਤੁਹਾਡਾ ਸਵਾਲ ਬਹੁਤ ਵਧੀਆ, ਔਰ ਹਰ ਜਿਹੜਾ ਨਾਰਮਲ ਸਿੱਖ ਹੈ, ਸੱਚਾ ਸੁੱਚਾ ਸਿੱਖ ਆ, ਉਹਦੇ ਮਨ ਦੇ ਵਿੱਚ ਇਹ ਸਵਾਲ ਹੈ ਜਿਹੜਾ ਤੁਸੀਂ ਰੇਜ਼ ਕੀਤਾ। ਇਹਦਾ ਹੱਲ ਇੱਕੋ ਹੀ ਹੈ ਕਿ ਰਾਜਨੀਤੀਕਰਨ ਬੰਦ ਹੋਵੇ। ਜਿਹੜੀ ਸਰਵਉੱਚ ਸੰਸਥਾਵਾਂ ਨੇ ਸਾਡੀਆਂ, ਇੱਥੇ ਪਹਿਲੀ ਗੱਲ ਤਾਂ ਰਾਜਨੀਤਿਕ ਪਾਰਟੀਆਂ ਚੋਣਾਂ ਹੀ ਨਾ ਲੜਨ। ਅਸੀਂ ਇਹਦੇ ਬਾਰੇ ਬਕਾਇਦਾ ਲਿਖ ਕੇ ਦਿੱਤਾ ਚੋਣ ਕਮਿਸ਼ਨ ਨੂੰ ਵੀ, ਗੁਰਦੁਆਰਾ ਕਮਿਸ਼ਨ ਨੂੰ ਵੀ ਲਿਖਿਆ ਕਿ ਚੋਣ ਜਿਹੜੀ ਆ ਉਹ ਸਿਰਫ ਧਾਰਮਿਕ ਜਥੇਬੰਦੀਆਂ ਲੜਨ, ਪੋਲੀਟੀਕਲ ਪਾਰਟੀਆਂ ਚੋਣਾਂ ਨਾ ਲੜਨ। ਔਰ ਜਦੋਂ ਪੋਲੀਟੀਕਲ ਪਾਰਟੀਆਂ ਚੋਣਾਂ ਲੜਦੀਆਂ ਨੇ ਤਾਂ ਉੱਥੇ ਰਾਜਨੀਤਿਕ ਭਾਰੂ ਹੋ ਜਾਂਦੀ ਆ, ਜਿਹੜੇ ਉਹਨਾਂ ਨਾਲ ਜੁੜੇ ਹੋਏ ਬੰਦੇ ਅੱਗੇ ਆਉਂਦੇ ਆ, ਉਹ ਫਿਰ ਆਪਣੀ ਮਨਮਰਜ਼ੀ ਕਰਦੇ ਆ। ਤੇ ਇਹਦੇ ਲਈ ਸਭ ਤੋਂ ਪਹਿਲਾਂ ਤਾਂ ਪੋਲੀਟਾਈਜੇਸ਼ਨ ਜਿਹੜੀ ਹੋਈ ਹੋਈ ਆ, ਸਾਡੇ ਤਖ਼ਤਾਂ ਦੀ ਹੋਈ ਹੋਈ ਆ, ਸਾਡੀ ਐਸਜੀਪੀਸੀ ਦੀ ਹੋਈ ਆ, ਉਹ ਵਾਈਟ ਵਾਸ਼ ਹੋਣੀ ਚਾਹੀਦੀ ਆ, ਉਹਨੂੰ ਸਾਫ਼ ਕੀਤਾ ਜਾਵੇ। ਜਿਹੜੇ ਨਵੇਂ ਮੈਂਬਰ ਚੁਣ ਕੇ ਜਾਣ, ਉਹ ਇਹ ਮਹਿਸੂਸ ਕਰਨ ਕਿ ਅਸੀਂ ਕਿਸੇ ਦਲ ਦੇ ਨਹੀਂ ਹੈਗੇ, ਕਿਸੇ ਪਾਰਟੀ ਦੇ ਨਹੀਂ ਹੈਗੇ, ਅਸੀਂ ਇਸ ਸੰਸਥਾ ਦੇ ਲੋਕਾਂ ਵੱਲੋਂ ਚੁਣੇ ਹੋਏ ਉਹ ਸੇਵਾਦਾਰ ਹਾਂ ਜਿਨ੍ਹਾਂ ਨੇ ਸਾਡੇ ਧਰਮ ਨੂੰ ਅੱਗੇ ਇੱਕ ਰੋਲ ਮਾਡਲ ਬਣ ਕੇ ਪੇਸ਼ ਹੋਣਾ। ਫੇਰ ਹੀ ਇਹਦਾ ਹੱਲ ਹੈ।